ਜਿਹੜਾ ਕਨਸੈਪਟ ਹੈਗਾ, ਆਪਾਂ ਸਿੱਖ ਕਹਿਣ ਨੂੰ ਆਪਣੇ ਆਪ ਨੂੰ ਬੜੇ ਫਖਰ ਮਹਿਸੂਸ ਕਰਦੇ ਹਾਂ, but are we true Sikhs of Guru Nanak?
What is the actual definition of Sikh in your term?
ਨਹੀਂ, ਸਿੱਖ ਤਾਂ ਦੇਖੋ ਜੀ, ਉਹਨਾਂ ਨੇ it's a way of life, ਹੈ ਨਾ?
Yeah.
ਤੁਹਾਨੂੰ ਟੀਚਿੰਗਸ ਦਿੱਤੀ ਗਈ how to be a good human, to rise above this casteism, all the boundaries of religion, even beyond religion. ਸਿੱਖ ਤਾਂ ਕੋਈ ਵੀ ਹੋ ਸਕਦਾ, ਲੇਕਿਨ ਅਸੀਂ ਵੰਡੀਆਂ ਪਾਈਆਂ। ਐਂਡ ਇਹ ਵੀ ਕਹਿਣਾ ਵੀ ਪੋਲੀਟੀਸ਼ੀਅਨ ਨੇ ਵੰਡੀਆਂ ਪਾਈਆਂ, ਪੋਲਿਟਿਕਸ ਕਿਹੜਾ ਕਹਿੰਦੀ ਵੀ ਤੁਸੀਂ ਪਿੰਡਾਂ ਦੇ ਵਿੱਚ ਜਿਹੜੇ ਜਾਤਾਂ ਮੁਤਾਬਿਕ ਕੰਮ ਕਰੋ। ਹੁਣ ਮੈਂ ਦੇਖੋ, ਮੈਂ ਮੈਂ ਹੈਰਾਨ ਹੋ ਗਿਆ, ਨਿਹੰਗ ਸਿੰਘਾਂ ਨੇ ਇਹ ਕਿਹਾ ਕਿ ਕਈ ਨਿਹੰਗ ਸਿੰਘਾਂ ਨੂੰ ਜਦੋਂ ਅੰਮ੍ਰਿਤ ਛਕਾਇਆ ਜਾਂਦਾ ਹੈ, ਉਦੋਂ ਜਿਹੜਾ ਜਿਹੜਾ ਮਜ਼੍ਹਬੀ ਸਿੱਖ ਉਹਨਾਂ ਦੇ ਬਾਟੇ ਅੱਡ ਨੇ। ਆਪਾਂ YouTube ਤੇ ਦੇਖਦੇ, ਹੁਣ ਤਾਂ ਪਤਾ ਚੱਲ ਜਾਂਦਾ, ਅੱਗੇ ਤਾਂ ਗੱਲਾਂ ਫੈਲਦੀਆਂ ਨਹੀਂ ਸੀ। ਸੋ ਨਿਹੰਗ ਸਿੰਘਾਂ ਦੇ ਵਿੱਚ ਵੀ ਜਿਹੜਾ ਹੈਗਾ ਕਾਸਟਿਜ਼ਮ ਵੜਿਆ ਹੋਇਆ। ਸੋ ਬੜੇ ਬੜੀ ਦੂਰ ਦੀ ਗੱਲਾਂ ਨੇ, ਹੈ ਨਾ? ਯੂਟੋਪੀਅਨ ਆਈਡੀਆਜ਼ ਹੋਣੇ ਬੜੀ ਵੱਡੀ ਗੱਲ ਹੈ, ਜਿਉਣਾ ਹੈ ਨਾ ਜੀ ਇੱਕ ਚੰਗੇ ਸਿੱਖ ਵਾਂਗ, ਉਹ ਬੜਾ ਇੱਕ ਵੱਡਾ, you have to rise to the occasion.
Hmm.
So I think Sikhs have Sikhs have to walk a long way to be really a Sikhs, ਹੈ ਨਾ?
Hmm. Hmm.
ਪ੍ਰੋਬਲਮ ਹੈਗੀਆਂ ਨੇ, ਇਸ਼ੂਜ਼ ਹੈਗੇ ਨੇ, we don't have good leaders.
Hmm. Hmm.
S G P C ਨੂੰ ਜੋ ਰੋਲ ਅਦਾ ਕਰਨਾ ਚਾਹੀਦਾ ਸੀ ਉਹ ਨਹੀਂ ਕੀਤੀ, ਸਿੱਖੀ ਦਾ ਪਸਾਰ ਨਹੀਂ ਕੀਤਾ।
Hmm.
ਆਪਾਂ ਰੌਲਾ ਪਾ ਦਿੰਦੇ ਹਾਂ ਜੀ ਕਿ ਜੀ ਬੜੇ ਲੋਕ ਕ੍ਰਿਸਚੀਅਨ ਬਣ ਰਹੇ ਨੇ।
Hmm.
ਕਿਉਂ ਬਣ ਰਹੇ ਨੇ? ਤੁਸੀਂ ਚੈੱਕ ਤਾਂ ਕਰੋ
Hmm. ਖਾਸ ਕਰਕੇ ਪਿੰਡਾਂ ਦੇ ਵਿੱਚ।
ਪਿੰਡਾਂ 'ਚ। ਐਂਡ ਗਰੀਬ ਤਬਕਾ ਜਿਹੜਾ ਹੈਗਾ ਉਹ ਹਰੇਕ ਜਗ੍ਹਾ ਕ੍ਰਿਸਚੀਅਨ ਕ੍ਰਿਸਚੀਅਨਿਟੀ ਨੂੰ ਅਟਰੈਕਟ ਹੋ ਰਿਹਾ। ਐਂਡ ਮੈਂ ਤਾਂ ਇੱਕ ਹੋਰ ਸਵਾਲ ਕਰਦਾ ਕਿ ਜੇ ਗਰੀਬ ਬੰਦਾ ਕ੍ਰਿਸਚੀਅਨਿਟੀ ਨੂੰ ਅਟਰੈਕਟ ਹੋ ਰਿਹਾ ਪੈਸੇ ਕਰਕੇ, do we really need those people?
Yeah.
Why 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 does Sikhism need those people who will change their religion for the sake of money?
Hmm.
Why do we need such people?
Hmm.
ਸਿੱਖ ਭਾਵੇਂ ਘੱਟ ਹੋਣ, ਸਿੱਖ ਤਾਂ ਹੋਣ। ਜੇ ਬੰਦਾ ਪੈਸੇ ਖਾਤਰ ਹੀ ਧਰਮ ਕੋਈ ਇਖਤਿਆਰ ਕਰਦਾ ਤੇ ਸਾਨੂੰ ਸਿੱਖਾਂ ਨੂੰ ਤਾਂ ਲੋੜ ਹੀ ਨਹੀਂ ਇਹੋ ਜਿਹੇ ਬੰਦਿਆਂ ਦੀ।
Hmm.
ਅੱਛਾ, ਜੇ ਤੁਸੀਂ ਤੁਹਾਨੂੰ ਕੋਈ ਪ੍ਰੋਬਲਮ ਸੀਗੀ ਤੇ ਫਿਰ ਜਿਹੜੇ ਦਲਿਤ ਲੋਕ ਨੇ ਉਹਨਾਂ ਨੂੰ ਉਹਨਾਂ ਨੂੰ ਗਲ ਲਗਾਓ, ਤੁਸੀਂ ਉਹਨਾਂ ਨੂੰ ਜਿਹੜਾ ਹੈਗਾ ਧਰਕਾਰ ਦਿਓ। ਤੇ ਫਿਰ ਤੁਸੀਂ ਜਿਹੜਾ ਹੈਗਾ ਕਹਿੰਦੇ ਹੋ ਜੀ ਕਿ ਉਹ ਕ੍ਰਿਸਚੀਅਨ ਬਣ ਰਹੇ, ਜ਼ਿਆਦਾ ਦਲਿਤ ਹੀ ਕ੍ਰਿਸਚੀਅਨ ਬਣਦੇ ਜੀ, ਕਿਉਂਕਿ ਉਹਨਾਂ ਨੂੰ ਸੁਸਾਇਟੀ ਵਿੱਚ ਇੱਜ਼ਤ ਮਾਨ ਨਹੀਂ ਹੈ, ਉਹ ਵਿਚਾਰੇ ਕ੍ਰਿਸਚੀਅਨ ਬਣ ਜਾਂਦੇ ਨੇ।
ਨਹੀਂ। ਹਮ।
ਪਰ ਕੀ ਤੁਸੀਂ ਉਹਨਾਂ ਨੂੰ ਆਪਣੀ ਗਲਵੱਕੜੀ 'ਚ ਲਿਆ?
ਹਮ।
ਉਹਨਾਂ ਨੂੰ ਤੁਸੀਂ ਐਜੂਕੇਟ ਕਰੋ। ਜਿਹੜੇ ਗਰੀਬ ਲੋਕ ਹੈਗੇ ਨੇ, ਮਤਲਬ ਕਿ ਪੈਸੇ ਨਾ ਦਿਓ, ਜੇ ਤੁਸੀਂ ਉਹਨਾਂ ਨੂੰ ਐਜੂਕੇਸ਼ਨ ਕਰੋ।
ਹਮ। ਯਾ।
ਦੇਖੋ ਨਾ, ਸਿੱਖ ਇੰਨੇ ਸਿੱਖਾਂ ਕੋਲ ਇੰਨਾ ਪੈਸਾ ਹੈ ਤੇ ਇੰਨੀ ਉਹਨਾਂ ਕੋਲ ਹੈਗੀ ਹੈ ਸ਼ਕਤੀ ਡੋਨੇਸ਼ਨ ਦੀ ਕਿ ਮੇਰੇ ਖਿਆਲ ਪਿੰਡ ਦਾ ਕੋਈ ਵੀ ਬੱਚਾ ਅਨਪੜ੍ਹ ਨਹੀਂ ਰਹੇਗਾ।
ਬਿਲਕੁਲ, ਲੰਗਰ ਤਾਂ ਅਸੀਂ ਇੱਦਾਂ ਲਾਉਂਦੇ ਹਾਂ ਆਪਣੇ ਆਪ ਨੂੰ ਦਿਖਾਉਣ ਦੇ ਲਈ ਕਿ ਇੱਕ ਸੋ ਐਕਚੁਅਲੀ ਲੰਗਰ ਦਾ ਜੋ ਕਨਸੈਪਟ ਗੁਰੂ ਨਾਨਕ ਦੇਵ ਜੀ ਨੇ ਚਲਾਇਆ ਸੀ, ਉਹ ਰਿਹਾ ਹੀ ਨਹੀਂ, ਹੁਣ ਸੋਸ਼ਲ ਸਟਿਗਮਾ ਬਣ ਗਿਆ।
ਹਾਂ ਹਾਂ ਬਿਲਕੁਲ। ਸੋ ਪੜ੍ਹਾਈ ਕਿਉਂ ਨਹੀਂ ਅਸੀਂ ਬੱਚਿਆਂ ਨੂੰ ਫ੍ਰੀ ਐਜੂਕੇਸ਼ਨ ਕਿਉਂ ਨਹੀਂ ਦੇ ਸਕਦੇ? ਤੁਸੀਂ ਫ੍ਰੀ ਐਜੂਕੇਸ਼ਨ ਦਿਓਗੇ, ਜਿਹੜੇ ਆਪਣੇ ਆਪ ਲੋਕੀ ਤੁਹਾਡੇ ਧਰਮ ਵੱਲ ਅਟਰੈਕਟ ਹੋਣਗੇ।
ਤੁਸੀਂ ਕੋਈ ਇਹੋ ਜਿਹੇ ਕੰਮ ਕਰਦੇ ਹੀ ਨਹੀਂ ਪਏ। ਮੈਂ ਕਰ ਰਹੇ ਹੋ, ਪਰ ਉਸ ਲੈਵਲ ਦੇ ਨਹੀਂ ਕੀਤੇ, ਹੈ ਨਾ। ਅਦਰਵਾਈਜ਼ ਆਪਾਂ ਐਜੂਕੇਸ਼ਨ ਇੰਸਟੀਟਿਊਸ਼ਨ ਵੀ ਬਣਾਏ, ਇੰਜੀਨੀਅਰਿੰਗ ਕਾਲਜ ਵੀ ਬਣਾਏ ਨੇ, ਮੈਡੀਕਲ ਕਾਲਜਸ ਵੀ ਬਣੇ ਹੋਏ ਨੇ। ਐਂਡ ਸਿੱਖ ਪਰਸਨਲ ਲੈਵਲ ਤੇ ਵੀ ਇੱਕ ਇੰਸਟੀਟਿਊਸ਼ਨ ਹੈ, ਹਰੇਕ ਸਿੱਖ ਇੱਕ ਇੰਸਟੀਟਿਊਸ਼ਨ ਹੈ। ਆਪਣੇ ਲੈਵਲ ਤੇ ਉਹ ਇੰਨਾ ਕੰਮ ਕਰ ਰਿਹਾ ਕਿ ਜਿਹੜਾ ਹੈਗਾ ਉਹਨੂੰ ਐਸਜੀਪੀਸੀ ਦੀ ਲੋੜ ਨਹੀਂ ਹੈ। ਸਾਰੇ ਵਰਲਡ 'ਚ ਕਰ ਰਿਹਾ, ਕੋਈ ਇੱਥੇ ਥੋੜ੍ਹਾ ਕਰ ਰਿਹਾ। ਹੁਣ ਉੱਥੇ ਲਾਸ ਏਂਜਲਸ ਵਿੱਚ ਲੰਗਰ ਲਗਾ ਰਹੇ ਨੇ, ਤੇ ਕੋਈ ਐਸਜੀਪੀਸੀ ਥੋੜ੍ਹਾ ਉੱਥੇ ਹੈਗੀ ਹੈ। ਸੋ ਡਾਇਸਪੋਰਾ ਵਿੱਚ ਵੀ ਸਿੱਖ ਇੰਨਾ ਫੈਲ ਗਿਆ ਹੈ ਕਿ ਜਿਹੜਾ ਹੈਗਾ ਉਹ ਆਪਣੇ ਜਿਹੜੇ ਗੁਰੂ ਨਾਨਕ ਦੇ ਕਨਸੈਪਟ ਦੇ ਉੱਤੇ ਵਰਕ ਕਰ ਰਿਹਾ। ਬਟ ਜਿਹੜੀ ਸਾਡੇ 'ਚ ਕੁਰੀਤੀਆਂ ਹੈਗੀਆਂ, ਉਹ ਸਾਨੂੰ ਕੱਢਣੀਆਂ ਚਾਹੀਦੀਆਂ ਨੇ। And definitely there are issues pending with the Sikhs, with the Indian nation and the Sikh nation. There are issues pending.